ਜਦੋਂ ਬਾਬਾ ਜੀ ਦਾ ਗੁਰਦੁਆਰਾ ਬਣਿਆ ਸੀ ਉਦੋਂ ਦਾ ਹੀ ਆ ਰਹੇ ਹਾਂ। ਬਾਬਾ ਦੀਪ ਸਿੰਘ ਜੀ ਨੂੰ ਜਦੋਂ ਦਾ ਮੰਨਣ ਲੱਗ ਗਿਆ, ਅੰਮ੍ਰਿਤ ਵੀ ਛਕ ਲਿਆ ਕੋਈ, ਹਾਂ, ਬਸ ਸਾਰਾ ਪਰਿਵਾਰ ਹੀ ਇਹਦੇ ਵਿੱਚ ਬਾਬਾ ਜੀ ਨਾਲ ਲੱਗੇ ਹੋਏ ਆ ਅਸੀਂ।
ਹੂੰ ਹੂੰ
ਡਰ ਵੀ ਲੱਗਦਾ ਫਿਰ ਬਾਬਾ ਜੀ ਦਾ, ਕੁਝ ਗਲਤ ਕੰਮ ਕਰਨ ਤੋਂ ਵੀ ਡਰ ਲੱਗਦਾ, ਕਿਸੇ ਦੀ ਬੁਰਾਈ ਕਰਨ ਤੋਂ ਡਰ ਲੱਗਦਾ। ਬਾਬਾ ਜੀ ਨੂੰ ਪਹਿਲੇ ਅਰਦਾਸ ਕਰੀਦੀ ਕਿ ਇਹ ਗੱਲ ਕਰ ਕਰਦੇ ਪਏ ਆ, ਡਰ- ਡਰਦੇ ਵੀ ਹੈਗੇ ਆ ਬਾਬਾ ਜੀ ਤੋਂ।
ਹੂੰ
ਸਾਰੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ, ਸਾਰੀਆਂ ਸਾਰੀਆਂ ਹੀ ਪੂਰੀਆਂ ਹੋ ਰਹੀਆਂ ਨੇ।
ਤੁਹਾਡੀ ਕੋਈ ਪੂਰੀ ਹੋਈ ਹੋਵੇ ਸਾਡੇ ਨਾਲ ਤਾਂ।
ਬੇਟੇ ਦਾ ਬਹੁਤ ਅੱਛੀ ਜੌਬ ਮਿਲ ਗਈ, ਸਾਰਾ ਕੁਝ ਠੀਕ ਹੋ ਰਿਹਾ। ਹੁਣ ਬਸ ਇਹੀ ਉਮੀਦ ਹੈ ਬੇਟੇ ਦਾ ਵਿਆਹ ਹੋ ਜਾਏ ਥੋੜਾ ਜਿਹਾ।
ਹੂੰ
ਉਹ ਵੀ ਬਾਬਾ ਜੀ ਨੂੰ ਹੀ ਕਹੀਦਾ, ਬਾਬਾ ਜੀ ਤੁਸੀਂ ਕਰਨਾ ਹੈ।
ਹੂੰ ਤੇ ਯਕੀਨ ਯਕੀਨ ਹੈ ਫਿਰ ਜੀ?
ਸਾਡੇ ਵਾਸਤੇ ਵੀ ਪੂਰਾ ਵਕੀਲ ਕਿ ਸਾਰੇ ਦਰਸ਼ਨ ਕਰਨ ਆਓ। ਹੁਣ ਸਾਰਿਆਂ ਨੂੰ ਮਿਲ ਕੇ ਹੀ ਲੈ ਕੇ ਆਉਂਦੇ ਆ, ਜਾਂ ਵੈਸੇ ਦੋ ਆਟੋ ਭਰ ਕੇ ਅਸੀਂ ਸਵੇਰੇ ਆਉਂਦੇ ਆ ਤੇ ਸਾਰੇ ਆਉਂਦੇ ਆ।
ਹੂੰ ਹੂੰ
ਜਿਸ ਦਿਨ ਨਾ ਆਈਏ, ਮੈਂ ਆਪ ਨਾਰਾਜ਼ ਹੋ ਜਾਂਦੀ ਹਾਂ ਕਿ ਚਲਦੇ ਕਿਉਂ ਨਹੀਂ ਤੁਸੀਂ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ ਹੈ।
ਹੂੰ ਕਿੰਨਾ ਸਮਾਂ?
ਨਾ, ਅੱਜ ਮੈਂ ਲੇਟ ਹੋ ਗਈ ਨਾ, ਅੱਜ ਦੇਖੋ ਮਨ ਬੜਾ ਖਰਾਬ ਹੋ ਰਿਹਾ ਸੀ, ਫਰੈਂਡ ਨੂੰ ਸਾਥ ਬਣਾਇਆ ਤੇ ਆ ਗਈਆਂ, ਨਹੀਂ ਤਾਂ ਮੈਂ ਤਾਂ ਸਵੇਰੇ ਹੀ ਆ ਜਾਂਦੇ ਆ।
ਹੂੰ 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 ਕਿੱਥੋਂ ਆਉਂਦੇ ਹੋ ਜੀ ਤੁਸੀਂ?
ਅੱਜ ਬੜਾ ਅਸੀਂ ਭਾਈ ਰਣਧੀਰ ਸਿੰਘ ਨਗਰ ਤੋਂ।
ਭਾਈ ਰਣਜੀਤ। ਤੇ ਹੁਣ ਜਿੱਦਾਂ ਆਏ ਹੋ, ਕਿੰਨਾ ਕੁ ਸਕੂਨ ਇੱਥੇ ਆ ਕੇ ਮਿਲਦਾ ਜਦੋਂ ਵੀ ਇੱਥੇ ਆਉਂਦੇ ਹੋ?
ਹਾਂਜੀ, ਬਹੁਤ ਸਕੂਨ। ਉਹੀ ਮੈਂ ਕਿਹਾ ਘਰ ਮੈਂ ਇੱਕਦਮ ਤੜਫਦੀ ਪਈ ਸੀ ਮੈਂ ਮੈਂ ਕਿ ਕਦੋਂ ਮੈਂ ਪਹੁੰਚ ਜਾਵਾਂ, ਬਸ ਅੱਜ ਲੇਟ ਹੀ ਹੋ ਗਿਆ ਅੱਜ ਮੇਰਾ।
ਹੂੰ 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 ਕਿੰਨਾ ਸਮਾਂ ਹੋ ਗਿਆ ਵੈਸੇ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਅਸੀਂ ਜਦੋਂ ਬਾਬਾ ਜੀ ਦਾ ਗੁਰਦੁਆਰਾ ਬਣਿਆ ਸੀ ਉਦੋਂ ਦਾ ਹੀ ਆ ਰਹੇ ਹਾਂ ਅਸੀਂ।
ਕਿੰਨਾ ਕੁ ਜੀਵਨ ਦੇ ਵਿੱਚ ਤੁਹਾਨੂੰ ਬਦਲਾਵ ਜਿਹੜਾ ਕਿ ਦੇਖਣ ਨੂੰ ਮਿਲਿਆ ਜਦੋਂ ਦੇ ਅ, ਇੱਥੇ ਆਉਣਾ ਸ਼ੁਰੂ ਕੀਤਾ, ਜਾਂ ਕਹਿ ਲਓ ਚੁਪਹਿਰਾ ਸਾਹਿਬ ਜਦੋਂ ਦੇ ਆਉਣਾ ਸ਼ੁਰੂ ਕੀਤਾ?
ਸਭ ਹਾਂ, ਬਾਬਾ ਦੀਪ ਸਿੰਘ ਜੀ ਨੂੰ ਜਦੋਂ ਦਾ ਮੰਨਣ ਲੱਗ ਗਿਆ, ਅੰਮ੍ਰਿਤ ਵੀ ਛਕ ਲਿਆ ਕੋਈ, ਹਾਂ, ਬਸ ਸਾਰਾ ਪਰਿਵਾਰ ਹੀ ਇਹਦੇ ਵਿੱਚ ਬਾਬਾ ਜੀ ਨਾਲ ਲੱਗੇ ਹੋਏ ਹਾਂ ਅਸੀਂ।
ਹੂੰ ਹੂੰ ਤੇ ਜਦੋਂ ਕਹਿੰਦੇ ਆਪਾਂ ਸਿੱਖੀ ਸਰੂਪ ਚ, ਤੁਸੀਂ ਦੱਸ ਰਹੇ ਹੋ ਅੰਮ੍ਰਿਤ ਵੀ ਛਕ ਲਿਆ ਹੈ ਨਾ, ਤੇ ਜੀਵਨ ਦੇ ਵਿੱਚ ਕਹਿੰਦੇ ਬਹੁਤ ਠਹਿਰਾਵ ਆ ਜਾਂਦਾ ਹੈ, ਬੰਦਾ ਗੁਰੂ ਦੇ ਲੜ ਲੱਗ ਜਾਂਦਾ ਹੈ, ਤੇ ਉਹ ਅ, ਕਿੰਨਾ ਕੁ ਫਿਰ ਸਕੂਨ ਮਤਲਬ ਉਸ ਚੀਜ਼ ਨਾਲ ਮਿਲਦਾ ਹੈ ਵੀ ਜਦੋਂ ਸਾਰੇ ਕੰਮ ਸਿੱਧੇ ਪੈਣੇ ਸ਼ੁਰੂ ਹੋ ਜਾਣ?
ਹਾਂਜੀ ਹਾਂਜੀ, ਸਾਰੇ ਕੰਮ ਸਿੱਧੇ ਹੁੰਦੇ ਨੇ।
ਹੂੰ ਕਹਿੰਦੇ
ਹਾਂਜੀ, ਡਰ ਵੀ ਲੱਗਦਾ ਫਿਰ ਬਾਬਾ ਜੀ ਦਾ, ਕੁਝ ਗਲਤ ਕੰਮ ਕਰਨ ਤੋਂ ਵੀ ਡਰ ਲੱਗਦਾ ਹੈ, ਮਤਲਬ ਇਹ ਹੁੰਦਾ ਕਿਸੇ ਦੀ ਬੁਰਾਈ ਕਰਨ ਤੋਂ ਡਰ ਲੱਗਦਾ ਹੈ।
ਹੂੰ
ਬਾਬਾ ਜੀ ਨੂੰ ਪਹਿਲੇ ਅਰਦਾਸ ਕਰੀਦੀ ਕਿ ਇਹ ਗੱਲ ਕਰ ਕਰਦੇ ਪਏ ਆ, ਡਰ- ਡਰਦੇ ਵੀ ਹੈਗੇ ਆ ਬਾਬਾ ਜੀ ਤੋਂ।
ਹੂੰ ਹੂੰ ਕਹਿੰਦੇ ਕੁਛ ਵੀ ਜੇਕਰ ਮਨੋਕਾਮਨਾ ਹੋਵੇ ਨਾ, ਇੱਥੇ ਆ ਕੇ ਪੂਰੀ ਜ਼ਰੂਰ ਹੁੰਦੀ ਹੈ।
ਹਾਂਜੀ, ਸਾਰੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ, ਸਾਰੀਆਂ ਸਾਰੀਆਂ ਹੀ ਪੂਰੀਆਂ ਹੋ ਰਹੀਆਂ ਨੇ।
ਤੁਹਾਡੀ ਕੋਈ ਪੂਰੀ ਹੋਈ ਹੋਵੇ ਸਾਡੇ ਨਾਲ ਤਾਂ।
ਬੇਟੇ ਦਾ ਬਹੁਤ ਅੱਛੀ ਜੌਬ ਮਿਲ ਗਈ, ਸਾਰਾ ਕੁਝ ਠੀਕ ਹੋ ਰਿਹਾ, ਵਧੀਆ ਹੋ ਰਿਹਾ।
ਹੂੰ
ਬਾਕੀ ਮੰਗਾਂ ਤੇ ਵੱਧਦੀਆਂ ਹੀ ਰਹਿਣਗੀਆਂ ਹਨਾ, ਕੋਈ ਨਾ ਕੋਈ ਮੰਗ ਰਹੇਗੀ।
ਬਿਲਕੁਲ। ਹੂੰ
ਹੁਣ ਬਸ ਇਹੀ ਉਮੀਦ ਹੈ ਬੇਟੇ ਦਾ ਵਿਆਹ ਹੋ ਜਾਏ ਥੋੜਾ ਜਿਹਾ।
ਹੂੰ
ਉਹ ਵੀ ਬਾਬਾ ਜੀ ਨੂੰ ਹੀ ਕਹੀਦਾ, ਬਾਬਾ ਜੀ ਤੁਸੀਂ ਕਰਨਾ ਹੈ।
ਹੂੰ ਤੇ ਯਕੀਨ ਯਕੀਨ ਹੈ ਫਿਰ ਜੀ?
ਸਾਡੇ ਵਾਸਤੇ ਵੀ ਪੂਰਾ ਵਕੀਲ ਯਕੀਨ।
ਹੂੰ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਸਾਰੇ ਦਰਸ਼ਨ ਕਰਨ ਆਓ। ਹੁਣ ਸਾਰਿਆਂ ਨੂੰ ਮਿਲ ਕੇ ਹੀ ਲੈ ਕੇ ਆਉਂਦੇ ਆ, ਜਾਂ ਵੈਸੇ ਦੋ ਆਟੋ ਭਰ ਕੇ ਅਸੀਂ ਸਵੇਰੇ ਆਉਂਦੇ ਆ ਤੇ ਸਾਰੇ ਆਉਂਦੇ ਆ।
ਹੂੰ ਹੂੰ
ਜਿਸ ਦਿਨ ਨਾ ਆਈਏ, ਮੈਂ ਆਪ ਨਾਰਾਜ਼ ਹੋ ਜਾਂਦੀ ਹਾਂ ਕਿ ਚਲਦੇ ਕਿਉਂ ਨਹੀਂ ਤੁਸੀਂ।
ਹੂੰ ਠੀਕ।
ਤੇ ਸਾਰੀ ਸੰਗਤ ਨੂੰ ਆਉਣਾ ਚਾਹੀਦਾ ਹੈ ਨਾ, ਬਾਬਾ ਜੀ ਨਾਲ ਤੇ ਜੁੜਨਾ ਹੀ ਚਾਹੀਦਾ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।